ਆਸਾ ਗੁਰੂ ਸੇ ਬਾਨਾ ਦੇ ਸਤਾਨ ਦੇ ਕੀ ਨਾਮ ਨੇ ਗੁਰਨਾਨਕ ਪਾਤਸ਼ਾਹ ਜੀ ਦੇ ਦੋਸ ਪੁੱਤਰ ਸਨ ਬਾਬਾ ਸ਼ਰੀ ਚੰਦ ਜੀ ਬਾਬਾ ਲਖਮੀ ਦਾਸ ਜੀ ਫੇ ਗੁਰੰਗਰ ਦੇਵ ਜੀ ਦੇ ਦੋਸ ਪੁੱਤਰ ਤੇ ਦੋਸ ਪੁੱਤਰੀ ਸਨ ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ ਬੀਬੀ ਨੌਖੀ ਜੀ ਤੇ ਬੀਬੀ ਅਮਰੋ ਜੀ ਫੇ ਗੁਰ ਅਮਰਦਾਸ ਜੀ ਦੇ ਦੋਸ ਪੁੱਤਰ ਤੇ ਦੋਸ ਪੁੱਤਰੀ ਸਨ ਬਾਬਾ ਮੋਨ ਤੇ ਬਾਬਾ ਮੋਰੀ ਜੀ ਬੀਬੀ ਪਾਨੀ ਤੇ ਬੀਬੀ ਦਾਨੀ ਜੀ ਫੇ ਗੁਰ ਆਮਦਾਸ ਜੀ ਦੇ ਅਗੋ ਤਿੰਨ ਸੁਪੁੱਤਰ ਸਨ ਬਾਬਾ ਪ੍ਰਿਥੀ ਚੰਦ ਜੀ ਬਾਬਾ ਮਹਾਦੇਵ ਜੀ ਤੇ ਗੁਰ ਅਰਜਨ ਦੇਵ ਜੀ ਗੁਰੂ ਅਰਜਨ ਦੇਵ ਜੀ ਦੇ ਅੱਗੇ ਇੱਕ ਸੁਪੁੱਤਰ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਪੰਜ ਸੁਪੁੱਤਰ ਤੇ ਇੱਕ ਸੁਪੁੱਤਰੀ ਸਨ ਬਾਬਾ ਗੁਰਦੇਤਾ ਜੀ ਬਾਬਾ ਢੱਲਰਾਏ ਜੀ ਬਾਬਾ ਸੁਰਦੇਮਾਲ ਜੀ ਬਾਬਾ ਅਨੀਰਾਏ ਜੀ ਤੇ ਗੁਰਤੇਗ ਬਹਾਦਰ ਜੀ ਤੇ ਬੀਬੀ ਵੀਰੋ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਕੋ ਦੋ ਸੁਪੁੱਤਰ ਸਨ ਬਾਬਾ ਰਾਮਰਾਏ ਜੀ ਤੇ ਗੁਰੂ ਹਰਕ੍ਰਿਸ਼ਨ ਜੀ ਗੁਰੂ ਹਰਕ੍ਰਿਸ਼ਨ ਜੀ ਦੇ ਅੱਗੇ ਕੋਈ ਸਤਾਨ ਨਹੀਂ ਸੀ ਉਹ ਛੋਟੀ ਉਮਰ ਦੇ ਵਿੱਚ ਜੋਤੀ ਜੋ ਸਮਾ ਗਏ ਸਨ ਇਕ ਗੁਰ ਤੇਗ ਬਹਾਦਰ ਜੀ ਦਾ ਕੋ ਇੱਕ ਸੁਪੁੱਤਰ ਸਨ ਗੁਰ ਗੋਬਿੰਦ ਸਿੰਘ ਜੀ ਤੇ ਗੁਰ ਗੋਬਿੰਦ ਸਿੰਘ ਜੀ ਦੇ ਕੋ ਚਾਰ ਸੁਪੁੱਤਰ ਸਨ ਬਾਬਾ ਜੀਤ ਸਿੰਘ ਜੀ ਬਾਬਾ ਜੁਹਾਰ ਸਿੰਘ ਜੀ ਬਾਬਾ ਚੌਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ